ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਅੱਜ ਦੀ ਵੀਡੀਓ ਰਹੂਗੀ ਜੀ ਆਪਣੇ ਪੇਂਟ ਲਵਰ ਨੇ ਜਿਹੜੇ ਸੂਟ ਪੇਂਟਿੰਗ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ। ਸ਼ਰਗ ਸੂਟ ਆਪਾਂ ਬਹੁਤ ਹੀ ਜ਼ਿਆਦਾ ਸੋਹਣਾ ਆਪਾਂ ਪੇਂਟ ਕੀਤਾ ਜੀ, ਉਹਦੀ ਡਿਟੇਲ 'ਚ ਤੁਹਾਨੂੰ ਦੱਸਾਂਗੇ, ਉਹਦੀ ਸਟਿਚਿੰਗ ਵਗੈਰਾ ਪ੍ਰੋਪਰ ਦਿਖਾਵਾਂਗੇ, ਪੇਂਟਿੰਗ ਜਿਹੜਾ ਹਨਾ ਦੁਪੱਟਾ ਵਗੈਰਾ ਪੇਂਟ ਹੋਇਆ ਉਹ ਤੁਹਾਨੂੰ ਦਿਖਾਵਾਂਗੇ, ਤੇ ਉਹ ਆਪਾਂ ਪੇਂਟ ਕੀਤਾ ਕਿਵੇਂ ਆ ਉਹ ਇਸ ਵੀਡੀਓ 'ਚ ਤੁਹਾਨੂੰ ਉਹ ਵੀ ਦਿਖਾਵਾਂਗੇ। ਜੇ ਤੁਸੀਂ ਇਹ ਸੂਟ ਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਾਉਣਾ ਹੈ, ਕਿਸੇ ਵੀ ਸਟੱਫ ਤੇ ਕਸਟਮਾਈਜ਼ ਕਰਾਉਣਾ, ਤੁਸੀਂ ਕਰਵਾ ਸਕਦੇ ਹੋ। ਇਹ ਆਪਾਂ ਕਰਕੇ ਹਟੇ ਸੀ, ਇੱਕ 'ਚ ਟਵਿਸਟ ਇਹ ਰਿਹਾ ਜੀ, ਇਹ ਆਪਾਂ ਪਹਿਲਾਂ ਸਟਿਚ ਕਰਵਾਇਆ ਫਿਰ ਆਪਾਂ ਨੇ ਪੇਂਟ ਕੀਤਾ, ਕਿਉਂਕਿ ਪਹਿਲਾਂ ਆਪਾਂ ਨੇ ਦੁਪੱਟਾ ਪੇਂਟ ਕੀਤਾ, ਇੰਨੇ 'ਚ ਮੈਂ ਸਟਿਚ ਕਰਵਾ ਲਿਆ ਸੀ। ਜ਼ਿਆਦਾ ਕਾਹਲੀ ਦਾ ਸੂਟ ਆ ਆਪਣਾ, ਸਿਰਫ 2 ਦਿਨਾਂ 'ਚ ਹਨਾ ਇਹ ਰੈਡੀ ਕਰਨਾ ਸੀਗਾ ਸੂਟ। ਤੇ ਜੇ ਮੈਂ ਪਹਿਲਾਂ ਪੇਂਟ ਕਰਦੀ ਤੇ ਦੁਪੱਟਾ ਵੀ ਫਿਰ ਹਨਾ ਮਤਲਬ ਸਟਿਚਿੰਗ ਲਈ ਟਾਈਮ ਘੱਟ ਰਹਿੰਦਾ ਸੀਗਾ, ਤੇ ਆਪਾਂ ਪਹਿਲਾਂ ਸਟਿਚ ਕਰਵਾ ਲਿਆ ਸੀ ਸ਼ਰਗ, ਨਾਲੇ ਤਾਂ ਸੌਖਾ ਹੋ ਜਾਂਦਾ ਹਨਾ ਸ਼ਰਗ ਦਾ ਜਿਵੇਂ ਮੇਜ਼ਰਮੈਂਟ ਕਰਨਾ ਸਾਰਾ ਵੀ ਪੇਂਟਿੰਗ ਕਿੱਥੇ ਕਰਨੀ ਆ ਸ਼ਰਗ ਦੇ ਉੱਪਰ, ਪਹਿਲਾਂ ਮੈਨੂੰ ਮੇਜ਼ਰਮੈਂਟ ਕਰਨਾ ਪੈਂਦਾ, ਫਿਰ ਪੇਂਟ ਅਕੋਰਡਿੰਗ tailor ਨੂੰ ਵੀ ਥੋੜਾ ਧਿਆਨ ਰੱਖਣਾ ਪੈਂਦਾ ਵੀ ਆਪਾਂ ਇਸ ਤਰ੍ਹਾਂ ਜਿਹੜੇ ਸਟਿਚਿੰਗ ਕਰਨੀ ਆ। ਤੇ ਜਦੋਂ ਪਲੇਨ ਸ਼ਰਗ ਸਟਿਚ ਕੀਤਾ tailor ਨੂੰ, ਉਹਨਾਂ ਨੂੰ ਵੀ ਆਸਾਨੀ ਰਹੀ ਤੇ ਮੈਨੂੰ ਵੀ ਆਸਾਨੀ ਰਹੀ ਵੀ ਕਿੱਥੇ ਫਲਾਰ ਬਣਾਉਣੇ ਆ, ਉਹ ਸਾਰਾ ਜਿਹੜਾ ਆਪਾਂ ਨੂੰ ਲੁੱਕ ਦਿਖ ਰਹੀ ਸੀਗੀ। ਅੱਜ ਤੁਹਾਨੂੰ ਇਹਦੀ ਪਹਿਲਾਂ ਆਪਾਂ ਵੀਡੀਓ 'ਚ ਆਪਾਂ ਪਹਿਲਾਂ ਇਹਦੀ ਸ਼ਰਗ ਦੀ ਪੂਰੀ ਲੁੱਕ ਦਿਖਾਉਂਦੇ ਆ, ਫਿਰ ਆਪਾਂ ਦਿਖਾਉਂਦੇ ਆ ਪੇਂਟਿੰਗ। ਤੇ ਉਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਜੀ। ਇਸ ਚੈਨਲ ਦੇ ਉੱਪਰ ਆਪਾਂ ਤੁਹਾਡੇ ਲਈ ਹਰ ਤਰ੍ਹਾਂ ਦੀ ਡਿਜ਼ਾਈਨਿੰਗ ਜਿਹੜੀ ਸੂਟਾਂ ਰਿਲੇਟਡ ਕੋਈ ਵੀ hand work, machine work, ਬਾਰਲਾ work, ਆਰੀ ਵਰਕ, ਪੇਂਟਿੰਗ, ਸਟਿਚਿੰਗ ਸਭ ਕੁਝ ਅਵੇਲੇਬਲ ਹੈ ਜੀ ਸਾਡੇ ਕੋਲੇ। ਸਮਰੱਥ ਬੁਟੀਕ ਤੇ ਤੁਹਾਨੂੰ ਹਰ ਤਰ੍ਹਾਂ ਦੀ ਚੀਜ਼ ਅਵੇਲੇਬਲ ਮਿਲੂਗੀ। ਆਜੋ ਆਪਾਂ ਵੀਡੀਓ ਅੱਗੇ ਕੰਟੀਨਿਊ ਰੱਖਦੇ ਹਾਂ।
ਹਾਂਜੀ, ਪਹਿਲਾਂ ਤਾਂ ਆਪਾਂ ਨੇ ਵਾਈਟ ਕਲਰ ਲੈਣਾ, ਕਿਉਂਕਿ ਇੱਕ ਆਪਣੇ ਕੋਲੇ ਹੋਊਗਾ ਮਜੈਂਟਾ ਕਲਰ। ਜੇ ਆਪਾਂ ਮਜੈਂਟਾ ਸਿੱਧਾ ਹੀ ਸੂਟ 'ਤੇ ਲਾਵਾਂਗੇ ਤਾਂ ਉਹ ਜਿਹੜਾ ਲੁੱਕ ਨਹੀਂ ਆਉਣੀ, ਮਤਲਬ ਕਲਰ ਦੀ ਲੁੱਕ ਐਗਜ਼ੈਕਟ ਨਹੀਂ ਆਉਣੀ। ਤਾਂ ਆਪਾਂ ਪਹਿਲਾਂ ਵਾਈਟ ਲਾਉਣਾ ਤੇ ਫਿਰ ਜਿਹੜਾ ਕਲਰ ਹੈ ਉਹ ਉੱਭਰ ਕੇ ਆਊਗਾ। ਦੇਖੋ ਤੁਸੀਂ, ਇਸ ਤਰ੍ਹਾਂ ਆਪਾਂ 6 ਨੰਬਰ ਬਰੱਸ਼ ਲਿਆ, ਫਲੈਟ ਬਰੱਸ਼ ਲਿਆ, ਉਹਨੂੰ ਆਪਾਂ ਵਾਈਟ ਕਲਰ ਨੂੰ ਇਸ ਤਰ੍ਹਾਂ ਕਰ ਰਹੇ ਹਾਂ। ਇਹ 'ਚ ਥੋੜ੍ਹਾ ਜਿਹਾ ਪਿੰਕ ਬਰੱਸ਼ 'ਤੇ ਹੁਣ ਮੈਂ ਕਲਰ ਕੱਢਿਆ ਸੀ ਨਾ ਪਿੰਕ, ਤਾਂ ਥੋੜ੍ਹਾ ਜਿਹਾ ਬਰੱਸ਼ 'ਤੇ ਲੱਗਿਆ ਰਹਿ ਗਿਆ। ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਜੇ ਇਕੱਲਾ ਵਾਈਟ ਲਾਉਣਾ ਤੁਸੀਂ ਲਾ ਸਕਦੇ ਹੋ, ਕਿਉਂਕਿ ਉੱਪਰ ਕਲਰ ਤਾਂ ਆਪਾਂ ਨੇ ਪਿੰਕ ਦੇਣਾ ਹੀ ਹੈ। ਤਾਂ ਮੈਂ ਉਹਨੂੰ ਸਾਫ਼ ਨਹੀਂ ਕੀਤਾ ਬਰੱਸ਼ ਨੂੰ। ਇਸ ਤਰ੍ਹਾਂ ਦੇਖੋ, ਸ਼ੇਪ ਵੀ ਤੁਸੀਂ ਇਹੀ ਰੱਖਿਓ ਫਲੈਟ। ਤੇ ਇਸ ਤਰ੍ਹਾਂ ਆਪਾਂ ਬਣਾ ਲਏ ਨੇ ਤੇ ਉੱਪਰ ਆਪਾਂ ਲਾਵਾਂਗੇ ਮਜੈਂਟਾ ਕਲਰ, ਡੀਪ ਪਰਪਲ ਜਿਹੜਾ ਬੋਟਲ ਤੇ ਨਾਮ ਲਿਖਿਆ ਹੁੰਦਾ ਇਹ ਕਲਰ ਦਾ ਹੈਗਾ, ਮਜੈਂਟਾ ਕਲਰ ਹੈ ਜੀ। ਇਸ ਤਰ੍ਹਾਂ ਉਸੇ ਸ਼ੇਪ 'ਚ ਫਿਰ ਰਾਣੀ ਕਲਰ ਨੂੰ ਕਰਾਂਗੇ, ਉਹ ਜਿਹੜੇ ਸ਼ੇਡ ਆ ਜਾਣਗੇ ਉਹ ਆਪਣੇ ਆਪ ਸ਼ੇਡ ਬਣਦੇ ਨੇ। ਸਾਰਾ ਪ੍ਰੈਕਟਿਸ ਦਾ ਕਮਾਲ ਹੈ ਜੀ ਸਾਰਾ। ਤੇ ਇਹ ਜਿਹੜਾ ਇਹ ਫਲਾਰ ਹੈ, ਇਹ 'ਤੇ ਟਾਈਮਿੰਗ ਵੀ ਬਹੁਤ ਘੱਟ ਲੱਗਦੀ ਹੈ। ਜੇ ਤੁਸੀਂ ਐਵੇਂ ਦੇ ਫਲਾਰ ਬਣਾਉਂਗੇ, ਇੱਕ ਏਰੀਆ ਜ਼ਿਆਦਾ ਕਵਰ ਹੁੰਦਾ, ਵੱਡੇ ਨੇ ਫਲਾਰ ਤੇ ਟਾਈਮ ਘੱਟ ਲੱਗਦਾ। ਜਿਹੜੇ ਨਵੇਂ ਨੇ ਉਹ ਬਹੁਤ ਆਸਾਨ ਢੰਗ ਨਾਲ ਇਹਨੂੰ ਸਿੱਖ ਸਕਦੇ ਨੇ, ਪ੍ਰੈਕਟਿਸ ਕਰ ਸਕਦੇ ਨੇ ਇਹਦੀ, ਬਹੁਤ ਵਧੀਆ ਬਣਦੇ ਨੇ ਜੀ ਇਹ ਫਲਾਰ।
ਤੇ ਇੱਕ ਆਪਾਂ ਛੋਟਾ ਫਲਾਰ ਬਣਾ ਰਹੇ ਹਾਂ ਡਿਜ਼ਾਈਨ ਅਕੋਰਡਿੰਗ। ਮੈਂ ਤੁਹਾਨੂੰ ਪਤਾ ਹੀ ਹੈ ਨਾ, ਮੈਂ ਜਿਹੜਾ ਉਹ ਨਹੀਂ ਕਰਦੀ ਹੁੰਦੀ, ਟਰੇਸ ਨਹੀਂ ਉਤਾਰਦੀ ਹੁੰਦੀ, ਮੈਂ ਐਵੇਂ ਹੀ ਕਰਦੀ ਹੁੰਦੀ ਹਾਂ। ਮਤਲਬ ਨਿਸ਼ਾਨੀਆਂ ਲਾ ਲੈਂਦੇ ਹਾਂ ਵੀ ਇੱਥੇ ਫਲਾਰ ਬਣੂਗਾ, ਉਸ ਅਕੋਰਡਿੰਗ ਆਪਾਂ ਫਲਾਰ ਬਣਾ ਲੈਂਦੇ ਹਾਂ। ਸੇਮ ਉਸੇ ਤਰ੍ਹਾਂ ਜਿਵੇਂ ਵੱਡਾ ਫਲਾਰ ਬਣਾਇਆ, ਉਵੇਂ ਹੀ ਛੋਟਾ ਫਲਾਰ ਬਣਾਵਾਂਗੇ। ਜੇ ਤੁਸੀਂ ਹੋਰ ਵੀ ਅਲੱਗ-ਅਲੱਗ ਡਿਜ਼ਾਈਨਿੰਗ ਸਿੱਖਣੀ ਹੁੰਦੀ ਹੈ ਪੇਂਟ ਦੀ, ਤਾਂ ਤੁਸੀਂ ਹੋਰ ਵੀਡੀਓਜ਼ ਵੀ ਚੈੱਕ ਕਰ ਸਕਦੇ ਹੋ। ਜਿਹੜੇ ਡਿਜ਼ਾਈਨ ਆਸਾਨ ਢੰਗ ਨਾਲ ਬਣਦੇ ਨੇ, ਆਪਾਂ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹੁੰਦੇ ਹਾਂ, ਕਿਉਂਕਿ ਜ਼ਿਆਦਾ ਜਿਹੜੇ ਔਖੇ ਹੁੰਦੇ ਨੇ ਉਹ ਤਾਂ ਅੱਗੇ ਦੀ ਅੱਗੇ ਪ੍ਰੈਕਟਿਸ ਨਾਲ ਆ ਹੀ ਜਾਂਦੇ ਨੇ। ਔਖਾ ਹੁੰਦਾ ਤਾਂ ਸਿਰਫ ਸ਼ੁਰੂਆਤ ਕਰਨਾ। ਸ਼ੁਰੂਆਤ ਜਿਹੜੀ ਤੁਹਾਨੂੰ ਦੱਸ ਦਿੰਨੇ ਆਪਾਂ ਆਸਾਨ ਆਸਾਨ ਜਿਹੜੇ ਫਲਾਰ ਦੇ ਨਾਲ, ਸੇਮ ਉਹੀ ਬਰੱਸ਼ ਲਿਆ, ਉਵੇਂ ਹੀ ਟਾਹਣੀਆਂ ਬਣੀਆਂ ਨੇ। ਪੱਤੇ ਦੇਖੋ, ਪੱਤਿਆਂ 'ਚ ਵੀ ਬਹੁਤ ਮੁਸ਼ਕਿਲ ਆਉਂਦੀ ਹੁੰਦੀ ਹੈ ਕਈਆਂ ਨੂੰ। ਇਹ ਵੀ ਬਹੁਤ ਜ਼ਿਆਦਾ ਆਸਾਨ ਢੰਗ ਹੈ ਪੱਤੇ ਬਣਾਉਣ ਦਾ। ਇਸ ਤਰ੍ਹਾਂ ਸਾਰਾ ਜਿਹੜਾ ਆਪਣਾ ਸੂਟ ਬਣ ਕੇ ਰੈਡੀ ਹੋਇਆ। ਹੁਣ ਆਪਾਂ ਸੂਟ ਦੀ ਫੁੱਲ ਫਿਨਿਸ਼ਿੰਗ ਤੁਹਾਨੂੰ ਦਿਖਾਉਣੇ ਆ। ਦੁਪੱਟੇ 'ਚ ਨਿਸ਼ਾਨੀਆਂ ਲਾ ਲਿਓ ਤੁਸੀਂ, ਇੱਥੇ ਇੱਥੇ ਫਲਾਰ ਬਣਨਗੇ। ਜੇ ਤੁਸੀਂ ਡਰਾਅ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਪੈਨਸਿਲ ਨਾਲ ਡਰਾਅ ਕਰ ਲਓ, ਪੈਨਸਿਲ ਨਾਲ ਕੋਈ ਦਿੱਕਤ ਨਹੀਂ ਆਉਂਦੀ। ਪੈਨ ਨਾਲ ਡਰਾਅ ਕਰਿਆ ਕਈ ਵਾਰ ਨਾ ਪੇਂਟ ਦੇ ਨੀਚੇ ਪੈਨ ਸ਼ੋਅ ਹੁੰਦਾ ਹੁੰਦਾ, ਤੁਸੀਂ ਪੈਨਸਿਲ ਨਾਲ ਕਰ ਲਿਆ ਕਰੋ, ਨਹੀਂ ਫਿਰ ਚਾਕ ਨਾਲ ਕਰ ਲਿਆ ਕਰੋ, ਜਿਹੜੇ ਚਾਕਾਂ ਨਾਲ ਨਿਸ਼ਾਨੀ ਲਾਉਣੇ ਆ। ਜੇ ਤੁਸੀਂ ਇੰਨਾ ਨਹੀਂ ਕਰ ਸਕਦੇ, ਮਤਲਬ ਹੈ ਨਾ ਪ੍ਰੋਬਲਮ ਆਉਂਦੀ ਹੈ ਡਰਾਅ ਕਰਨ 'ਚ, ਤੁਸੀਂ ਟਰੇਸ ਵੀ ਉਤਾਰ ਸਕਦੇ ਹੋ। ਇਹਦੀ ਸਟਿਚਿੰਗ, ਫੁੱਲ ਸਟਿਚਿੰਗ ਤੁਸੀਂ ਚੈੱਕ ਕਰ ਸਕਦੇ ਹੋ। ਸ਼ਰੱਗ ਸੂਟ ਬਣਾਇਆ ਜੀ ਆਪਾਂ, ਨੀਚੇ ਸਲੀਵਲੈਸ ਸ਼ਰਟ ਰਹੂਗੀ ਤੇ ਸ਼ਰੱਗ ਨਾਲ ਆਪਾਂ ਜਿਹੜੀਆਂ ਸਲੀਵਸ ਐਡ ਕੀਤੀਆਂ ਨੇ, ਦੋ ਜਿਹੜੇ ਫਲਾਰ ਨੇ ਆਪਾਂ ਸ਼ਰੱਗ ਨੂੰ ਦਿੱਤੇ ਨੇ, ਇਹ ਤੁਸੀਂ ਦੇਖ ਸਕਦੇ ਹੋ। ਸਾਈਡ ਚਾਕ ਤੇ ਦਿੱਤਾ ਇੱਕ ਇਸ ਤਰ੍ਹਾਂ ਦਾ, ਤੇ ਬਾਜੂ ਤੇ ਪੌਂਚਿਆਂ ਤੇ ਆਪਾਂ ਨਹੀਂ ਕਰਿਆ ਹੈ ਕਿਉਂਕਿ ਫਿਰ ਜ਼ਿਆਦਾ ਓਵਰ ਹੋ ਜਾਂਦਾ ਜੀ, ਹੁਣ ਲਿਮਟ 'ਚ ਵਧੀਆ ਲੱਗ ਰਿਹਾ। ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਇਹਦਾ। ਤੁਸੀਂ ਇਹ ਸੂਟ ਨੂੰ ਕਿਸੇ ਵੀ ਕਲਰ ਕੰਟਰਾਸਟ 'ਚ ਰੈਡੀ ਕਰਾ ਸਕਦੇ ਹੋ। ਇਹਦਾ ਪ੍ਰਾਈਸ ਵੀ ਬਿਲਕੁਲ ਜੈਨੂਅਨ ਹੈ ਜੀ। ਓਕੇ ਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।